ਤੁਸੀਂ ਦੇਖ ਰਹੇ ਹੋ ਲੋਕ ਸਮਾਚਾਰ رپورਟਰ ਰਾਜਾ ਕੋਟਰੀ ਦੀ ਖਾਸ ਰਿਪੋਰਟ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਨਾਲ ਜੋੜਨ ਲਈ ਪੰਜਾਬ ਸਰਕਾਰ ਵੱਲੋਂ ਸਬ ਡਿਵੀਜ਼ਨ ਮਜੀਠਾ ਦੇ ਪਿੰਡ ਪਖਰਪੁਰ ਦੇ ਖੇਡ ਸਟੇਡੀਅਮ ਵਿਖੇ ਹਾਕੀ ਟੂਰਨਾਮੈਂਟ ਕਰਵਾਇਆ ਗਿਆ ਟੂਰਨਾਮੈਂਟ ਦਾ ਉਦਘਾਟਨ ਅੰਮ੍ਰਿਤਸਰ ਜ਼ਿਲ੍ਹੇ ਦੇ ਐਸਐਸਪੀ ਸਤਿੰਦਰ ਸਿੰਘ ਨੇ ਕੀਤਾ। ਸ਼੍ਰੀ ਹਰਿਸ਼ਰਧਾਇਤ ਜੀ ਨੂੰ ਅਕਾਲ ਅਤੇ ਸਤਿ ਸ੍ਰੀ ਅਕਾਲ ਜੀ ਜੀ ਨੂੰ ਮੁਲਾਕਾਤ ਦੇ ਦਿੱਤੇ ਅੱਛੇ ਜਿਹੇ ਨਾਮ ਪ੍ਰਦਾਨ ਕਰਵਾਇਆ ਗਿਆ ਹੈ। ਤਾੜੀ ਜ਼ੋਰਦਾਰ ਚ ਮਾਰੋ ਜੀ ਕੋ। ਕਿਹੜਾ ਸ਼ੂਰਾ ਤੁਹਾਡਾ? ਪਿੰਡ ਸਰਕੀ ਟੀਮ ਐਸਐਲ 82 ਨਾਮ ਨਾਲ ਅਗੇ ਚੱਲ ਰਹੀ ਹੈ ਮੈਚ। ਇਸੋ ਮੇਲਾ ਮੈਚ ਇੱਕ ਸੈਮੀਫਾਈਨ ਹੈ ਜਿਹੜਾ ਅਨੂਦ ਅਕੈਡਮੀ ਤੋਂ ਚੰਡੀ ਅਤੇ ਬਾਦੂ ਸਰ ਫੋਟੋ ਤੇ ਜਾਗਦਾ ਹੈ। ਕਾਜੀ ਸਰਦਾਰ ਸੁੰਦਰ ਸਿੰਘ ਮਰਕਸ ਤਸਦੀ ਸਮਸਦਿਆ ਦੇ ਨਾਮ ਤੋਂ ਕਾਮ ਨੂੰ ਸਬਾਸ ਸਿੰਘ ਦੀ ਵੱਲੋਂ 11000 ਰੁਪਏ ਤੇ ਕਾਹਦੇ ਸਾਰੇ ਪਾਣੀ ਮਾਰ ਕੇ ਨਾਲ 47 ਉਪਰਾਉਣ ਨੂੰ 3 ਕਿਲੋ ਕਰਵਾਉਂਦੇ ਹੋਮ ਆ ਕਨੇ ਸਾਰੇ ਹੀ ਤੇ ਪੰਜਾਬ ਟੈਕਸ ਕਲਮ ਲਈ ਆਰਯੋ ਦੇ ਡਾਇਰੈਕਟ ਇਸ ਗਰਾਉਂਡ ਦੀ ਸੁਝਾਅ ਕਰਦੇ ਨੇ ਤੇ ਬੱਚਿਆਂ ਨੂੰ ਸ਼ਾਰਟ ਕਰਦੇ ਸਰਦਾਰਾਂ ਨੂੰ ਨੌਜਵਾਨਾਂ ਨੂੰ ਪਾਉਣ ਨੂੰ ਅਸੂਰਤ ਕਰਨੇ ਸੀ ਜੀ ਜੀ ਅੱਜ ਇੱਕ ਅਵੇਰਨੈਸ ਕੈਂਪ ਹਮੇਸ਼ਾ ਦਿਹਾਤੀ ਪਿੰਸ ਵੱਲ ਲਗਾਇਆ ਗਿਆ ਹੈ ਕਿ ਡਰੱਗਸ ਤੋਂ ਨੌਜਵਾਨਾਂ ਨੂੰ ਅਵੇਅਰ ਕਰਨਾ ਔਰ ਇਲਾਕੇ ਦੇ ਮੋਤਵਾਰਾਂ ਤੋਂ ਇਸ ਬਾਰੇ ਵਿੱਚ ਯੋਗ ਮੰਗਣਾ ਤਾਂ ਕਿ ਅਸੀਂ ਇਹ ਲੜਾਈ ਅਸੀਂ ਜਿੱਤ ਸਕੀਏ ਮਾਨਯੋਗ ਮੁੱਖ ਮੰਤਰੀ ਪੰਜਾਬ ਪਰਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿੱਥੇ ਕਿ ਪੁਲਿਸ ਦਾ ਕੰਮ ਡਰੱਗਸ ਨੂੰ ਫੜਨਾ ਸਵਰਗ ਨੂੰ ਫੜਨਾ ਔਰ ਇਹ ਨਾਲ-ਨਾਲ ਇਹ ਵੀ ਇੱਕ ਬਹੁਤ ਵਧੀਆ ਪ੍ਰਾਲਾ ਕੀਤਾ ਗਿਆ ਹੈ ਕਿ ਅਸੀਂ ਲੋਕਾਂ 'ਚ ਇਸ ਦਾ ਅਵੇਰਨੈਸ ਵੀ ਪਹੁੰਚਾਈਏ ਕਿ ਨਸ਼ੇ ਕਿੰਨਾ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਆਂ ਪਰ ਕਿੱਦਾਂ ਅਸੀਂ ਇੱਕਜੁੱਟ ਹੋ ਕੇ ਦਾਦੇ ਖਰਾਬ ਕਰ ਸਕਦੇ ਆਂ ਉਸ ਲੜੀ ਦੇ ਵਿੱਚ ਹੀ ਅੱਜ ਅਮਰਸਰ ਦਿਹਾਤੀ ਜ਼ਿਲ੍ਹੇ ਵਿੱਚ ਹਰ ਸਬ-ਡਿਵੀਜ਼ਨ 'ਚ ਪ੍ਰੋਗਰਾਮ ਚੱਲ ਰਹੇ ਆਂ ਔਰ ਸਾਨੂੰ ਪੰਜਾਬ ਸਰਕਾਰ ਵੱਲੋਂ ਸਬਸਿਡੀ ਫੰਡਸ ਦਿੱਤੇ ਗਏ ਆ ਇਸ ਅਵੇਰਨੈਸ ਚੀਜ਼ ਨੂੰ ਲੋਕਾਂ 'ਚ ਅੱਗੇ ਵਧਾਉਣ ਲਈ ਤਾਂ ਕਿ ਇਹਦੇ 'ਚ ਅਸੀਂ ਇੱਕ ਡਿਸੀਸਿਵ ਅਸੀਂ ਲੜਾਈ ਲੜ ਕੇ ਨੌਜਵਾਨ ਨੂੰ ਪੰਜਾਬ ਨੂੰ ਅਸੀਂ ਇਸ ਕੋਡ ਤੋਂ ਬਚਾ ਸਕਦੇ ਸਰ ਇਹ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਹਨ ਦੇਖੋ ਜਿਹੜਾ ਪੁਲਿਸ ਨੇ ਸਮਗਨਾ ਨੂੰ ਫੜਨਾ ਉਹਨਾਂ ਦੀਆਂ ਪ੍ਰੋਪਰਟੀਆਂ ਜ਼ਬਤ ਕਰਨੀਆਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਉਹ ਤਾਂ ਅਸੀਂ ਕਰ ਰਹੇ ਹਾਂ ਇਹਦੇ ਨਾਲ ਨਾਲ ਜਿਹੜਾ ਲੋਕਾਂ 'ਚ ਜਾਗਰੂਕਤਾ ਪੈਦਾ ਕਰਨੀ ਇਹ ਵੀ ਬਹੁਤ ਜ਼ਰੂਰੀ ਹੈ ਜੇ ਨੌਜਵਾਨ ਬੱਚੇ ਜਿਹੜੇ ਕਿ ਨਵੀਂ ਪੀੜ੍ਹੀ ਆ ਇਹਨਾਂ ਨੂੰ ਇਸ ਨਸ਼ੇ ਦੇ ਕੋਡ ਬਾਰੇ ਪਤਾ ਹੋਊਗਾ ਤਾਂ ਹੀ ਇਸ ਚੀਜ਼ ਤੋਂ ਇਹ ਦੂਰ ਰਹਿ ਸਕਦੇ ਆ ਥੈਂਕ ਯੂ ਆਪਣਾ ਨਾਮ ਤੇਜ ਸਿੰਘ ਕੀ ਕਹਿਣਾ ਚਾਹੁੰਦੇ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਪੰਜਾਬ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਬਹੁਤ ਜਾਇਤ ਧੰਮਾਦੀਆਂ ਜਿਨ੍ਹਾਂ ਨੇ ਐਂਟੀ ਡੈਕਸ ਕੈਂਪੇਨਿੰਗ ਦਾ ਸ਼ੁਰੂ ਕੀਤਾ ਤੇ ਸਾਡੇ ਪਿੰਡ ਨੂੰ ਚੁਣਿਆ ਗਿਆ ਹੋਕੀ ਦਾ ਟੂਰਨਾਮੈਂਟ ਵਾਸਤੇ ਕਿੰਨੀਆਂ ਟੀਮਾਂ ਨੇ ਭਾਗ ਲਿਆ ਜੀ ਸਹੀ ਟੋਟਲ 6 ਟੀਮਾਂ ਨੇ ਭਾਗ ਲਿਆ ਹਾਂਜੀ ਤੇ ਜਿੱਦਾਂ ਵਿੱਚ ਹੌਲੀਡੇ ਇਨ ਮੋਲੀਗੁਰ ਦੇ ਹਰਕ੍ਰਿਸ਼ਨ ਪਬਲਿਕ ਇਹ ਫਸਟ ਆਈ ਹੈ ਅੱਛਾ ਜੀ ਤੇ ਉਧਰੋਂ ਪਖਰਪੁਰ ਨੇ ਫਸਟ ਕੀ ਇਹ ਸਰਕਾਰ ਦੇ ਉਪਰਾਲਿਆਂ ਨੂੰ ਤੁਸੀਂ ਕਿਵੇਂ ਬਹੁਤ ਵਧੀਆ ਜੀ ਬਹੁਤ ਵਧੀਆ ਬਹੁਤ ਵਧੀਆ ਮੰਨਦੇ ਹੋ ਖਾਸ ਕਰਕੇ ਇਹੀਂ ਪੰਜਾਬ ਪੁਲਿਸ ਦਾ ਐਸਐਸਪੀ ਸਾਹਿਬ ਦਾ ਬਹੁਤ ਜਿਆਦਾ ਧੰਨਵਾਦੀ ਹ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਦੌਰਾ ਕੀਤਾ